ਇਹ ਮੋਰਚਾ ਕਿਹਨਾਂ ਦੀ ਖਾਤਰ Dallewal ਸਾਹਿਬ ਨੇ ਲਾਇਆ? ਆਪਣੀ ਖਾਤਰ ਕਿ ਹਰ ਪੰਜਾਬੀ ਦੀ ਖਾਤਰ?
ਇਹ Dallewal ਸਾਹਿਬ ਨੇ ਵੀਰ ਜੀ ਮੋਰਚਾ ਸਾਰੇ ਕਿਸਾਨਾਂ ਦੀ ਖਾਤਰ ਲਾਇਆ, ਸਾਰੇ ਭਾਰਤ ਦੀ ਖਾਤਰ ਲਾਇਆ।
ਹੂੰ
ਇਹ ਉਹਨੇ ਕੋਈ ਇਕੱਲੇ ਆਪਦੇ ਖਾਤਰ ਨਹੀਂ ਮੋਰਚਾ ਲਾਇਆ, ਇਹ ਆਪਣੇ ਖਾਤਰ ਮੋਰਚਾ ਲਾਇਆ।
ਹੂੰ ਅੱਛਾ,
ਜਿਹੜੇ ਆਪਾਂ ਰੋਟੀ ਖਾਂਦੇ ਆ, ਹਰ ਇੱਕ ਜਿਹੜਾ ਬੰਦਾ ਵੀ ਰੋਟੀ ਖਾਂਦਾ ਉਹਦੇ ਹਰ ਇੱਕ ਵਰਗ ਦੇ ਬੰਦੇ ਵਾਸਤੇ ਲਾਇਆ।
ਹਾਂ,
ਨਾ ਚੁੱਪਣਾ ਆ ਕੇ ਤਾਂ ਅਸੀਂ ਬਰਾਬਰ ਮੁਕਾਬਲਾ ਕਰਾਂਗੇ।
ਜੇ ਚੁੱਕਣਾ ਹੈ ਫਿਰ ਤੁਸੀਂ ਕੀ ਕਰੋਗੇ?
ਡਾਂਗਾਂ ਰਾਤ ਨੂੰ ਹੋਰ ਵੀ ਵੱਡੀਆਂ ਹੁੰਦੀਆਂ।
ਅੱਛਾ
ਹਾਂ, ਜਾਂ ਮਰ ਜਾਂਗੇ ਤੇ ਜਾਂ ਮਾਰ ਦਿਆਂਗੇ।
ਅੱਛਾ,
ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਲੰਘ ਕੇ ਚਾਹੇ ਭਗਵੰਤ ਮਾਨ ਸਰਕਾਰ ਦੀ ਪੁਲਿਸ ਹੋਵੇ ਤੇ ਚਾਹੇ ਮੋਦੀ ਦੀ ਹੋਵੇ ਤੇ ਚਾਹੇ ਹਰਿਆਣੇ ਵਾਲੀ ਹੋਵੇ, ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਲੰਘ ਕੇ ਤਾਂ Dallewal ਨੂੰ ਹੱਥ ਲਾ ਲੈਣਗੇ, ਅਸੀਂ ਹੱਥ ਨਹੀਂ ਲਾਉਣ ਦੇਵਾਂਗੇ।
ਹੂੰ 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 ਤੇ ਡਰ ਨਹੀਂ ਆ ਮਨ ਚ ਕੋਈ?
ਨਹੀਂ ਡਰ ਨਹੀਂ, ਜਮਾ ਭੋਰਾ ਵੀ ਡਰ ਨਹੀਂ, ਸਾਨੂੰ ਕਿੱਥੇ ਡਰ ਲੱਗਦਾ।
ਉਹ ਆਂਦੇ ਹੱਥਰੂ ਗੋਲੇ ਸੱਟਣੇ ਨੇ,
ਸਿੱਟੀ ਜਾਣ ਦੇ,
ਸੁੱਟ ਜਾਣ ਦੇ,
ਹੈਂ, ਕੋਈ ਪਰਵਾਹ
ਸਿੱਟ ਸਿੱਟ ਲੈਣ ਦੇ,
ਕੋਈ ਗੱਲ ਨਹੀਂ, ਇੱਥੇ ਹੀ
ਨਹੀਂ,
ਕੋਈ ਪਰਵਾਹ ਨਹੀਂ, ਸਿੱਟ ਲੈਣ ਦੇ।
ਸ਼ਹੀਦ ਹੋ ਜਾਂਗੇ,
ਹੈਂ?
ਅੱਗੇ ਵੀ ਸਿੱਟੇ ਆ,
ਇੱਥੇ ਹੀ ਹੋ ਜਾਂਗੇ,
ਅੱਛਾ,
ਅੱਗੇ ਵੀ ਸਿੱਟੇ ਆ, ਹੁਣ ਸਿੱਟ ਲੈਣ ਦੇ।
ਅਸੀਂ ਕੋਈ ਡਰਦੇ ਨਹੀਂ।
ਬਹੁਤ ਜ਼ਿਆਦਾ ਦੁੱਖ ਹੈ ਇੰਨਾ, ਅਸੀਂ ਆਪਦੇ ਭਰਾ ਦਾ ਤੇ ਪਿਓ ਦਾ ਨਹੀਂ ਮੰਨਦੀਆਂ, ਇਹ ਸਾਡਾ ਭਰਾ ਹੈਗਾ।
ਹੂੰ ਚੁੱਪ ਹੋ। ਹਾਂਜੀ,
ਦੇਖ ਇਹਦੀਆਂ ਹੀ ਲੋਹੇ ਦੀਆਂ ਸਾਰੀਆਂ, ਦੇਖ ਚੱਕ ਕੇ ਕਿੰਨੀ ਨਿਗਰ ਹੈ।
ਲੋਹੇ ਦੀਆਂ। ਇਹ ਬੇਬੇ ਬੜੀ ਨਿੱਗਰ ਏ, ਹੈਂ?
ਹੈਂ, ਦੋ ਤਿੰਨ ਨੂੰ ਇੱਕ ਮਾਈ ਨੀ ਗੇੜਾ ਆਉਣ ਦਿੰਦੀ, ਤਿੰਨ ਨੂੰ ਚਾਰ ਨੂੰ ਮਾਰ ਕੇ ਮਰਾਂਗੇ, ਐ ਨੀ ਮਰਦੇ ਹੈਗੇ।
ਅੱਛਾ। ਇਸ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਖਨੌਰੀ ਬਾਰਡਰ ਦੇ ਉੱਪਰ ਆ ਔਰ Dallewal ਸਾਹਿਬ ਦੀ ਸਪੋਰਟ ਦੇ ਵਿੱਚ ਜਿੱਥੇ ਆਪਾਂ ਵੇਖ ਰਹੇ ਹਾਂ ਵੀ ਕਿਸਾਨ ਜਥੇਬੰਦੀਆਂ ਆਈਆਂ ਨੇ, ਜਿੱਥੇ ਕਲਾਕਾਰ ਵੀਰ ਆਏ ਨੇ, ਜਿੱਥੇ ਸਿੱਖ ਜਥੇਬੰਦੀਆਂ ਦੇ ਆਗੂ ਸਹਿਬਾਨ ਆਏ ਨੇ, ਤੇ ਉੱਥੇ ਸਾਡੇ ਬਜ਼ੁਰਗ ਮਾਤਾਵਾਂ ਮਾਤਾ ਭਾਗੋ ਦੀਆਂ ਵਾਰਸਾਂ ਵੀ ਆਈਆਂ ਨੇ, ਜਿਨ੍ਹਾਂ ਨੇ ਪਹਿਲਾਂ ਵੀ ਕਿਸੇ ਸਮੇਂ ਸਾਨੂੰ ਦਿੱਲੀ ਦਾ ਮੋਰਚਾ ਵੀ ਫਤਿਹ ਕਰਾਇਆ ਸੀ, ਕਿਉਂਕਿ ਮੋਰਚਾ ਇਹਨਾਂ ਦੇ ਦਮ ਨਾਲ ਲੱਗਦਾ। ਇਹਨਾਂ ਨੇ ਵੇਖੋ ਝੰਡੇ ਵੀ ਫੜੇ ਨੇ ਤੇ ਇਹਨਾਂ ਨੇ ਹੁਣੇ ਚੌਂਕੇ ਚੁੱਲ੍ਹੇ ਤੇ ਸਾਰਿਆਂ ਲਈ ਪ੍ਰਸ਼ਾਦਾ ਵੀ ਤਿਆਰ ਕਰਨਾ ਹੈ। ਸਭ ਤੋਂ ਪਹਿਲਾਂ ਬੇਬੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਬੇਬੇ, ਇਹ ਮੋਰਚਾ ਕਿਹਨਾਂ ਦੀ ਖਾਤਰ Dallewal ਸਾਹਿਬ ਨੇ ਲਾਇਆ? ਆਪਣੀ ਖਾਤਰ ਕਿ ਹਰ ਪੰਜਾਬੀ ਦੀ ਖਾਤਰ?
ਇਹ Dallewal ਸਾਹਿਬ ਨੇ ਵੀਰ ਜੀ ਮੋਰਚਾ ਸਾਰੇ ਕਿਸਾਨਾਂ ਦੀ ਖਾਤਰ ਲਾਇਆ, ਸਾਰੇ ਭਾਰਤ ਦੀ ਖਾਤਰ ਲਾਇਆ।
ਹੂੰ
ਇਹ ਉਹਨੇ ਕੋਈ ਇਕੱਲੇ ਆਪਦੇ ਖਾਤਰ ਨਹੀਂ ਮੋਰਚਾ ਲਾਇਆ, ਇਹ ਆਪਣੇ ਖਾਤਰ ਮੋਰਚਾ ਲਾਇਆ।
ਹੂੰ ਅੱਛਾ,
ਜਿਹੜੇ ਆਪਾਂ ਰੋਟੀ ਖਾਂਦੇ ਆ, ਹਰ ਇੱਕ ਜਿਹੜਾ ਬੰਦਾ ਵੀ ਰੋਟੀ ਖਾਂਦਾ ਉਹਦੇ ਹਰ ਇੱਕ ਵਰਗ ਦੇ ਬੰਦੇ ਵਾਸਤੇ ਲਾਇਆ, ਰੋਟੀ ਖਾਣ ਵਾਲਿਆਂ ਵਾਸਤੇ ਲਾਇਆ।
ਹਾਂ, ਇਹ ਮੋਰਚਾ ਰੋਟੀ ਖਾਣ ਵਾਲੇ ਦਾ ਹੈ। ਹੂੰ ਹੂੰ ਹੂੰ
ਜੇ ਕਿਸਾਨ ਨਹੀਂ ਹੋਊਗਾ ਤਾਂ ਰੋਟੀ ਕਿੱਥੋਂ ਮਿਲੂਗੀ? ਜੇ ਕਿਸਾਨ ਅੰਨ ਨਹੀਂ ਪੈਦਾ ਕਰੂਗਾ ਤਾਂ ਰੋਟੀ ਕਿੱਥੋਂ ਮਿਲੂਗੀ? ਹਾਂ, ਇਹ
ਤੇ ਕੁਝ ਜਥੇਬੰਦੀਆਂ ਵਿਰੋਧ ਕਿਉਂ ਕਰਨ ਡਈਆਂ ਫਿਰ?
ਬਾਈ ਜਥੇਬੰਦੀਆਂ ਵਿਰੋਧ ਕਰੀ ਜਾਣ, ਉਹਨਾਂ ਨਾਲ ਸਾਡਾ ਕੋਈ ਤਾਲਮੇਲ ਨਹੀਂ ਹੈਗਾ।
ਹੂੰ ਹਾਂ ਹਾਂ
ਜਿਹੜੇ ਸਾਡੇ ਕਿਸਾਨ ਹੈ, ਸਾਡਾ ਕਿੱਤਾ ਇੱਕ ਹੈ, ਅਸੀਂ ਕਿਸਾਨੀ ਦੇ ਕਰਨ ਵਾਲੇ ਤੇ ਆਪਦੇ ਕਿੱਤੇ ਨੂੰ ਰੱਖਣ ਵਾਲੇ, ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਅਸੀਂ ਕਿਸਾਨ ਹੈ, ਉਹ ਉੱਥੇ ਸਾਰੇ ਸਾਡੇ ਮੋਰਚੇ ਦੇ ਵਿੱਚ ਪਹੁੰਚਦੇ ਆ।
ਹੂੰ ਹੂੰ ਹੂੰ
ਚਾਹੇ ਕੋਈ ਜਥੇਬੰਦੀ ਹੈ, ਚਾਹੇ ਕੁਛ ਹੈ, ਹਰ ਵਰਗ ਦਾ ਬੰਦਾ ਇੱਥੇ ਪਹੁੰਚ ਰਿਹਾ ਸਾਡੇ ਕੋਲੇ, ਸਾਰੀ ਸਾਡੀ Dallewal ਦੀ ਸਪੋਰਟ ਕਰ ਰਿਹਾ।
ਪਰ ਬੇਬੇ, ਇਹਦੇ ਖਨੌਰੀ ਬਾਰਡਰ ਉਦੋਂ ਉਹਨਾਂ ਨੇ ਸਿੱਧੀਆਂ ਗੋਲੀਆਂ ਮਾਰੀਆਂ ਸੀ।
ਖਨੌਰੀ ਬਾਰਡਰ ਤੋਂ ਦੁਸ਼ਮਣ ਸਰਕਾਰਾਂ ਨੇ ਸਿੱਧੀਆਂ ਗੋਲੀਆਂ ਮਾਰੀਆਂ। ਸਾਡਾ ਸ਼ੁਭਕਰਨ ਬੇਟਾ ਸਾਡੇ ਬੱਲੋ ਪਿੰਡ ਦਾ, ਸਾਡਾ ਉਹਦੇ ਕੋਲ ਮੰਡੀ ਕਲਾਂ ਪਿੰਡ ਹੈ, ਉਹ ਇਹਨਾਂ ਨੇ ਜ਼ਾਲਮ ਸਰਕਾਰਾਂ ਨੇ ਸ਼ਹੀਦ ਕਰਤਾ, ਸਾਨੂੰ ਉਹਦਾ ਬਹੁਤ ਦੁੱਖ ਆਇਆ, ਪਰ ਅਸੀਂ ਪਿੱਛੇ ਨਹੀਂ ਹਟੇ, ਅਸੀਂ ਇਹਨਾਂ ਨਾਲ ਡਟ ਕੇ ਖੜੇ ਆਂ।
ਹੂੰ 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 ਹੂੰ
ਚਾਹੇ ਅੱਜ ਵੀ ਜਿਹੜੇ ਹੁਣ ਇਹ ਸਰਕਾਰਾਂ ਸਾਨੂੰ ਭਾਸ਼ਣ ਦਿੰਦੀਆਂ ਤੇ ਬੋਲਦੀਆਂ ਵੀ ਅਸੀਂ Dallewal ਸਾਹਿਬ ਨੂੰ ਚੁੱਕਾਂਗੇ, ਅਸੀਂ ਹਸਪਤਾਲ ਲੈ ਜਾਂਗੇ, ਅਸੀਂ ਇਹਨਾਂ ਨੂੰ ਅੱਜ ਸਾਡੇ Dallewal ਸਾਹਿਬ ਦਾ ਫਿਕਰ ਪੈ ਗਿਆ ਤੇ ਇਦੋਂ ਪਹਿਲਾਂ ਕਿੱਥੇ ਗਈਆਂ ਸੀ ਸਰਕਾਰਾਂ?
ਹੂੰ ਹੂੰ
ਅਸੀਂ ਮੋਦੀ ਸਰਕਾਰ ਨੂੰ ਨਾ ਚੁੱਪਣਾ ਕੇ ਤਾਂ ਅਸੀਂ ਬਰਾਬਰ ਮੁਕਾਬਲਾ ਕਰਾਂਗੇ।
ਜੇ ਚੁੱਕਣਾ ਹੈ ਫਿਰ ਤੁਸੀਂ ਕੀ ਕਰੋਗੇ?
ਡਾਂਗਾਂ ਰਾਤ ਨੂੰ ਹੋਰ ਵੀ ਵੱਡੀਆਂ ਹੁੰਦੀਆਂ, ਹਾਂ, ਜਾਂ ਮਰ ਜਾਂਗੇ ਤੇ ਜਾਂ ਮਾਰ ਦਿਆਂਗੇ।
ਅੱਛਾ, ਅੱਛਾ,
ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਲੰਘ ਕੇ ਚਾਹੇ ਭਗਵੰਤ ਮਾਨ ਸਰਕਾਰ ਦੀ ਪੁਲਿਸ ਹੋਵੇ ਤੇ ਚਾਹੇ ਮੋਦੀ ਦੀ ਹੋਵੇ ਤੇ ਚਾਹੇ ਹਰਿਆਣੇ ਵਾਲੀ ਹੋਵੇ, ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਲੰਘ ਕੇ ਤਾਂ Dallewal ਨੂੰ ਹੱਥ ਲਾ ਲੈਣਗੇ, ਅਸੀਂ ਹੱਥ ਨਹੀਂ ਲਾਉਣ ਦੇਵਾਂਗੇ।
ਹੂੰ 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 ਕੋਈ ਡਰ ਨਹੀਂ ਆ ਮਨ ਚ ਕੋਈ?
ਨਹੀਂ ਡਰ ਨਹੀਂ, ਜਮਾ ਭੋਰਾ ਵੀ ਡਰ ਨਹੀਂ, ਸਾਨੂੰ ਕਿੱਥੇ ਡਰ ਲੱਗਦਾ।
ਅੱਛਾ,
ਅਸੀਂ ਆਪਦਾ ਆਗੂ ਵੀ ਬਚਾਉਣਾ ਤੇ ਅਸੀਂ ਆਪਦੀਆਂ ਮੰਗਾਂ ਵੀ ਮਨਵਾਉਣੀਆਂ ਤੇ ਫੇਰ ਅਸੀਂ ਇੱਥੋਂ ਉੱਠਾਂਗੇ।
ਹੂੰ ਹੂੰ
ਨਹੀਂ, ਅਸੀਂ ਇੱਥੋਂ ਉੱਠਣ ਵਾਲੇ ਨਹੀਂ।
ਹੂੰ
ਸਾਡੇ ਮਰਜ਼ੀ ਵੜਿੰਤ ਚ ਨਾਂ ਦਿੱਤੇ ਵੇ ਆ, ਜਿੰਨਿਆਂ ਦੀਆਂ ਸਾਡੇ ਲੈਣਿਆ ਸਾਨੂੰ ਲੈ ਲੇ।
ਹੂੰ ਹੂੰ
ਜੇ ਸਾਡਾ ਰੱਤੀ ਵੀ ਖੂਨ ਸੜਕਾਂ ਦੇ ਉੱਤੇ ਡੁੱਲ ਗਿਆ, ਉਹਦਾ ਜ਼ਿੰਮੇਵਾਰ ਮੋਦੀ ਹੈ।
ਹੂੰ ਖੁਦਾ ਨਾ ਖਾਸਤਾ Dallewal ਸਾਹਿਬ ਨੂੰ ਕੁਝ ਹੋ ਜਾਂਦਾ ਤੇ ਫੇਰ?
Dallewal ਨੂੰ ਜੇ ਕੁਝ ਹੋ ਵੀ ਗਿਆ ਤਾਂ ਇਹ ਤੁਸੀਂ ਦੇਖ ਲਓ ਵੀ ਇਕੱਲੇ ਪੰਜਾਬ 'ਚ ਨਹੀਂ, ਸਾਰੇ ਭਾਰਤ ਦੇ ਵਿੱਚ ਤੂਫਾਨ ਆ ਜਾਊਗਾ।
ਹੂੰ ਹੂੰ ਅੱਛਾ,
ਹਾਂ, ਸਾਰੇ ਭਾਰਤ ਦੇ ਵਿੱਚ ਤੂਫਾਨ ਆ ਜਾਊਗਾ ਤੇ ਇਸ ਇਹਦਾ ਜ਼ਿੰਮੇਵਾਰ ਮੋਦੀ ਸਰਕਾਰ ਤੇ ਭਗਵੰਤ ਮਾਨ ਤੇ ਹਰਿਆਣਾ ਸਰਕਾਰ ਹੋਊਗੀ।
ਹੂੰ ਹੂੰ ਭਗਵੰਤ ਮਾਨ ਵੀ ਹੋਏਗਾ।
ਭਗਵੰਤ ਮਾਨ ਵੀ ਹੋਊਗਾ, ਜਿਹਨੇ ਪਹਿਲਾਂ ਚੱਕਿਆ ਸੀ ਛੱਬੀ ਤਰੀਕ ਨੂੰ, ਹਜੇ ਤਾਂ ਮਰਨ ਵਰਤ ਸ਼ੁਰੂ ਵੀ ਨਹੀਂ ਸੀ ਕੀਤਾ।
ਭਗਵੰਤ ਮਾਨ ਦਾ ਮੈਂ ਕਿਸਾਨ ਦਾ ਪੁੱਤ ਆ, ਮੈਨੂੰ ਜੈਨ ਡੋਰੀਆਂ ਕੱਸਣੀਆਂ ਆਉਂਦੀਆਂ, ਮੈਨੂੰ ਪਟਿਆਂ ਦੇ ਬਰੋਜਾ ਲਾਉਣਾ ਆਉਂਦਾ।
ਹਾਂ, ਉਹ ਕਿਸਾਨ ਦਾ ਪੁੱਤ ਉਹਦੇ ਸੀ ਜਿੱਦੇ ਦਿੱਲੀ ਸਾਡੇ ਬਰਾਬਰ ਵਿੱਚ ਬਹਿੰਦਾ ਸੀ ਵੋਟਾਂ ਲੈਣ ਦਾ ਮਾਰਾ। ਹੁਣ ਉਹ ਜਦੋਂ ਕੁਰਸੀ ਤੇ ਬੈਠ ਗਿਆ, ਹੁਣ ਨਹੀਂ ਉਹ ਸਾਡਾ ਰਿਹਾ।
ਅੱਛਾ ਅੱਛਾ,
ਹਾਂ, ਉਹ ਜਿੰਨਾ ਚਿਰ ਕੁਰਸੀ ਨਹੀਂ ਸੀ ਨਾ ਮਿਲੀ, ਉਹਨਾਂ ਚਿਰ ਤਾਂ ਉਹ ਕਿਸਾਨ ਸੀ।
ਹੂੰ
ਹੁਣ ਨਹੀਂ ਕਿਸਾਨ, ਹੁਣ ਉਹ ਸੱਤਾ ਚਲਿਆ ਗਿਆ ਤੇ ਹੁਣ ਉਹ ਕਿਸੇ ਦੀ ਨਹੀਂ ਉਹ ਕਰਦਾ।
ਹੂੰ ਫਿਰ ਬਦਲਾਅ ਕਾਹਦਾ? ਕਿਸਾਨੀ ਤੁਸੀਂ ਆਂਹਦੇ ਕਿਸਾਨੀ ਦਾ ਬਦਲਾਅ ਨਹੀਂ ਆਇਆ, ਬਦਲਾਅ ਕਾਹਦਾ ਆਇਆ?
ਬਦਲਾਅ ਕਾਹਦਾ ਹੋਣਾ ਸੀਗਾ? ਰੰਗ ਦਾ, ਪੱਗਾਂ ਦਾ ਰੰਗ ਬਦਲਤਾ, ਬਸ ਬਦਲਾਅ ਆ ਗਿਆ।
ਹੂੰ ਅੱਛਾ,
ਕੋਈ ਨਹੀਂ, ਜਿਵੇਂ ਉਹਦਾ ਸੁਖਬੀਰ ਬਾਦਲ ਦਾ ਬੈਠਾ ਨਾ ਪੱਠਾ ਬੇੜਾ ਬੈਠਾ, ਤੁਹਾਨੂੰ ਪਤਾ ਲੱਗ ਗਿਆ ਸਾਰਿਆਂ ਨੂੰ, ਸਾਡੀ ਬੇਅਬਦੀ ਕਰਾਉਂਦਾ ਸੀ ਜਿਹੜਾ, ਤੇ ਬੈਠੂਗਾ ਇਹਦਾ ਵੀ, ਬਚਦਾ ਇਹ ਵੀ ਨਹੀਂਗਾ, ਬੈਠੂਗਾ ਇਹ ਵੀ ਐਵੇਂ ਜਿਵੇਂ।
ਹੂੰ ਹੂੰ ਅੱਛਾ, ਹੂੰ ਹੂੰ ਅੱਛਾ,
ਇਹ ਦੇਖ ਲਓ ਤੁਸੀਂ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਬਦੀ ਕਰਾਉਂਦੇ ਆ ਨਾ, ਉਹਨਾਂ ਦਾ ਇਹੀ ਹਾਲ ਹੋਊਗਾ।
ਹੂੰ ਹਾਂ ਮਾਤਾ, ਕੀ ਕਹਿਣਾ ਚਾਹੁੰਦੇ ਵੀ ਅੱਜ ਪੰਜਾਬ ਦੇ ਲੋਕ ਜਿਹੜੇ ਘਰਾਂ 'ਚ ਬੈਠੇ ਨੇ?
ਹਾਂ,
ਸਤਿ ਸ੍ਰੀ ਅਕਾਲ। ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹੜੇ ਘਰਾਂ 'ਚ ਬੈਠੇ ਆ ਉਹ ਸਾਰੇ ਇੱਥੇ Dallewal ਦੀ ਹਮਾਇਤ 'ਚ ਪਹੁੰਚਣ।
ਹੂੰ ਹੂੰ
ਉਹ ਵੀ ਆਪਣਾ ਮਾਰਾ ਬੈਠਾ ਹੈ ਤੇ ਉਹਦਾ ਕਿਹੜਾ ਇਕੱਲੇ ਦਾ ਕੰਮ ਹੈ?
ਹੂੰ ਖਾਲੀ ਹੱਥ ਆਉਣਗੇ, ਡਾਂਗਾ ਲੈ ਕੇ ਆਉਣ ਤੁਹਾਡੇ।
ਡਾਂਗਾ ਲੈ ਕੇ ਆਉਣ, ਡਾਂਗਾ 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 ਹੀ ਆਪਣੇ ਕੋਲੇ, ਰਾਫਲ ਨਹੀਂ, ਪਿਸਤੌਲ ਨਹੀਂ, ਡਾਂਗਾ ਹੀ ਹੈ ਕੱਲੀਆਂ ਤੇ ਜਾਂ ਝੰਡਾ ਹੈ।
ਅੱਛਾ ਅੱਛਾ, ਉਹ ਆਂਹਦੇ ਹੱਥ ਗੋਲੇ ਸੱਟਣੇ ਨੇ।
ਸਿੱਟੀ ਲੈਣ ਦੇ,
ਸਿੱਟ ਜਾਣ ਦੇ,
ਹੈਂ, ਕੋਈ ਪਰਵਾਹ
ਸਿੱਟ ਸਿੱਟ ਲੈਣ ਦੇ,
ਕੋਈ ਗੱਲ ਨਹੀਂ, ਇੱਥੇ ਹੀ
ਨਹੀਂ।
ਕੋਈ ਪਰਵਾਹ ਨਹੀਂ, ਸਿੱਟ ਲੈਣ ਦੇ।
ਸ਼ਹੀਦ ਹੋ ਜਾਂਗੇ,
ਹੈਂ,
ਅੱਗੇ ਵੀ ਸਿੱਟੇ ਆ,
ਇੱਥੇ ਹੀ ਹੋ ਜਾਂਗੇ।
ਅੱਛਾ,
ਹਾਂ, ਅਸੀਂ ਕੋਈ ਡਰਦੇ ਨਹੀਂ,
ਅੱਗੇ ਵੀ ਸਿੱਟੇ ਆ, ਹੁਣ ਸਿੱਟ ਲੈਣ ਦੇ।
ਦੇਖੋ ਮਾਤਾਵਾਂ ਜਿਹੜੀਆਂ ਨੇ ਇਹ ਸ਼ਹੀਦੀ ਗਾਨੇ ਬੰਨ, ਇਹ ਸ਼ਹਾਦਤਾਂ ਦੇ ਦਿਨ ਨੇ ਤੇ ਮਾਤਾਵਾਂ ਪਹਿਲਾਂ ਸ਼ਹੀਦੀ ਗਾਨੇ ਬੰਨ ਕੇ ਆਈਆਂ ਨੇ।
ਅਸੀਂ ਸ਼ਹੀਦੀਆਂ ਪਾ ਦਿਆਂਗੇ। ਅਸੀਂ ਬੰਦੇ ਵਾਲਾ,
ਹਾਂ ਬੇਬੇ, ਸ਼ਹੀਦੀ ਦੇਣੀ ਹਰੇ ਜੇ?
ਅਸੀਂ ਤਾਂ ਬੰਨ ਕੇ
ਦੇਵਾਂਗੇ ਜੀ, ਜ਼ਰੂਰ ਦੇਵਾਂਗੇ।
ਹੈਂ?
ਜਿਹੜੇ ਘਰਾਂ 'ਚ ਬੈਠੇ ਆ ਉਹ ਚੂੜੀਆਂ ਪਾ ਲੈਣ ਤੇ ਸਲਵਾਰਾਂ ਪਾ ਲੈਣ, ਉਹ ਬੇਸ਼ੱਕ ਨਾ ਆਉਣ, ਉਹਨਾਂ ਦੀ ਮਰਜ਼ੀ ਆ, ਉਹਨਾਂ ਆਉਣਾ ਆਉਣਾ।
ਹਾਂ ਹਾਂ ਹਾਂ, ਇਹ ਆ ਮਿਹਣਾ ਜਿਹੜਾ ਮਾਤਾ ਭਾਕੋਰ ਵਾਲਾ, ਜਿਵੇਂ ਨੇ ਭਾਈ ਮਹਾ ਸਿੰਘ ਨੂੰ ਮਾਰਿਆ ਸੀ ਚੂੜੀਆਂ ਪਾ ਲਓ, ਅੱਜ ਬੇਬੇ ਨੇ ਮਿਹਣਾ ਮਾਰਦਾ ਅੰਦੋਲਨ ਦੇ ਵਿੱਚੋਂ ਜਿਹੜੇ ਘਰਾਂ 'ਚ ਬੈਠੇ।
ਹਾਂ, ਚੂੜੀਆਂ ਪਾ ਲੈਣ ਤੇ ਸਲਵਾਰਾਂ ਪਾ ਲੈਣ, ਉਹ ਨਾ ਆਉਣ, ਉਹਨਾਂ ਨੂੰ ਆਉਣ ਦੀ ਲੋੜ ਵੀ ਨਹੀਂ।
ਅੱਛਾ,
ਅਸੀਂ ਜਿੱਤ ਕੇ ਜਾਵਾਂਗੇ ਇੱਥੋਂ, ਅਸੀਂ ਐਵੇਂ ਜਾਂਦੇ ਹੀ ਨਹੀਂ।
ਹੂੰ, ਪ੍ਰਣ ਕਰਕੇ ਆਏ ਜੇ ਘਰੇ, ਰਾਸ਼ਨ ਪਾਣੀ ਲੈ ਕੇ ਆਏ ਛੇ ਮਹੀਨੇ ਦਾ?
ਪ੍ਰਣ ਕਰਕੇ ਆਏ ਆ ਘਰੋਂ, ਹਾਂ, ਕਹਿ ਕੇ ਕਹਿ ਕੇ ਆਏ ਆ ਬਥੇਰਾ ਰਾਸ਼ਨ ਪਾ ਘਰੇ ਕਹਿ ਕੇ ਆਏ ਅਸੀਂ ਮਰ ਕੇ ਆਵਾਂਗੇ, ਜਿਉਂਦੇ ਨਹੀਂ ਆਉਂਦੇ।
ਘਰੇ ਕੀ ਕਹਿ ਕੇ ਆਏ ਜੇ? ਅੱਛਾ, ਜਾਂ ਜਿੱਤ ਕੇ ਆਵਾਂ ਜਾਂ ਮਰ ਕੇ?
ਹਾਂ, ਜਾਂ ਜਿੱਤ ਕੇ ਆਵਾਂਗੇ ਜਾਂ ਜਾ ਕੇ।
ਹੈ ਬੇਬੇ, ਤੂੰ ਹੀ ਘਰੇ ਦੱਸ ਕੇ ਆਈ ਹੈ?
ਹਾਂ ਬਾਈ, ਮੈਂ ਵੀ ਘਰੇ ਆਈ ਗਏ ਕਹੀ ਆ।
ਹੈ
ਅਸੀਂ ਤਾਂ ਘਰੇ ਜਾਂਦੇ ਨਹੀਂ, ਇੱਥੇ ਹੀ ਰਹਾਂਗੇ, ਜਿੱਤ ਕੇ ਜਾਵਾਂਗੇ।
ਹੂੰ
ਪੂਰੀ ਹਮਾਇਤ ਚ ਆਏ ਆ ਬਾਪੂ ਦੀ Dallewal ਦੀ ਚ। ਨਾ ਅਸੀਂ ਉਹਨੂੰ ਕੁਝ ਹੋਣ ਦੇਗੇ, ਨਾ ਅਸੀਂ ਚੱਕਣ ਦੇਗੇ ਇੱਥੋਂ ਉਹਨੂੰ। ਅਸੀਂ ਤਾਂ ਪਹਿਲਾਂ ਮੂਹਰੇ ਆਪਦੀਆਂ ਲਾਸ਼ਾਂ ਦੇ ਉੱ- ਸਾਡੀਆਂ ਲਾਸ਼ਾਂ ਦੇ ਉੱਤੋਂ ਲੰਘ ਕੇ ਜਾਣ, ਫਿਰ ਚੱਕ ਲੈਣ।
ਹਾਂ ਬੇਬੇ, ਕਿਆ ਬਾਤ ਹੈ ਜੀ। ਵੇਖੋ ਇਹ ਇੰਨਾ ਮਤਲਬ ਆਵੇ ਆਗੂ ਦੇ ਨਾਲ ਇੰਨਾ ਸਤਿਕਾਰ ਹੁੰਦਾ ਆਗੂ ਦਾ।
ਅਸੀਂ ਤਾਂ ਮਰਨ ਤੋਂ ਜਮਾਂ ਹੀ ਡਰਦੇ। ਅਸੀਂ ਤਾਂ ਸਿਰ ਧੜ ਦੀਆਂ ਲਾ ਕੇ ਆਏ ਆ।
ਵੇਖੋ ਜਰਨੈਲ ਇਹੋ ਜਿਹੇ ਜਿਹੜੇ ਆਗੂ ਨੇ ਨਾ, ਇਹਨਾਂ ਨੂੰ ਤਿਆਰ ਕਰਨ ਲੱਗਿਆਂ ਕਈ ਸਾਲ ਲੱਗਦੇ ਨੇ। ਜਿਹੜੇ ਖੜਨ ਵਾਲੇ ਹੋਣ ਆਪਣੀ ਜ਼ੁਬਾਨ ਤੇ ਅੜਨ ਵਾਲੇ ਹੋਣ, ਵਿਕਾਊ ਆਗੂਆਂ ਦੀ ਮੈਂ ਗੱਲ ਨਹੀਂ ਕਰਦਾ, ਪਰ ਆਗੂ ਚੰਗਾ ਤੇ ਅੱਜ ਮਾਤਾਵਾਂ ਕਹਿੰਦੀਆਂ ਅਸੀਂ ਸ਼ਹੀਦੀਆਂ ਦਿਆਂਗੇ।
ਸਾਨੂੰ ਸਾਡੇ ਜਰਨੈਲ ਦਾ ਬਹੁਤ ਜ਼ਿਆਦਾ ਦੁੱਖ ਹੈ, ਇੰਨਾ ਅਸੀਂ ਆਪਦੇ ਭਰਾ ਦਾ ਤੇ ਪਿਓ ਦਾ ਨਹੀਂ ਮੰਨਦੀਆਂ, ਇਹ ਸਾਡਾ ਭਰਾ ਹੈਗਾ।
ਹੂੰ ਵੇਖੋ ਅੱਜ ਵੇਖੋ ਇੱਕ ਦਿਨ ਭੁੱਖਾ ਰਹਿਣਾ ਬੜਾ ਔਖਾ ਹੈ। ਵੇਖੋ ਅੱਜ ਸਤਾਈ ਅਠਾਈ ਦਿਨ ਹੋ ਗਏ ਨੇ, ਵੇਖੋ ਡਾਕਟਰਾਂ ਨੇ ਵੀ ਡਿਕਲੇਅਰ ਕਰਤਾ।
ਸਾਨੂੰ ਬਹੁਤ ਜ਼ਿਆਦਾ ਦੁੱਖ ਆ ਉਹਦੇ ਭਰਾ ਦਾ।
ਵੇਖੋ ਆਗੂ ਨੂੰ ਕਹਿੰਦੇ ਵੀ ਸਾਡੇ ਭਰਾਵਾਂ ਤੋਂ ਵੱਧ ਕੇ ਆ, ਵੀ ਸਾਨੂੰ ਦੁੱਖ ਹੈ। ਵੇਖੋ ਅੱਜ ਕੱਲਾ ਕੱਲਾ ਜਾਣਾ ਪੰਜਾਬ ਦਾ ਅਰਦਾਸ ਕਰ ਰਿਹਾ। ਸੋ ਅੜਨ ਤੇ ਖੜਨ ਵਾਲੇ ਜਵਾਨਾਂ ਵਾਲੇ ਲੀਡਰ ਬਹੁਤ ਘੱਟ ਮਿਲਦੇ ਨੇ।
ਸਾਨੂੰ ਸਾਡਾ ਆਗੂ ਚਾਹੀਦਾ ਬਸ, ਸਾਡੀ ਤਾਂ ਇਹੀ ਬੇਨਤੀ ਆ ਪਰਮਾਤਮਾ ਦੇ ਕੋਲੇ ਵੀ ਸਾਨੂੰ ਪਰਮਾਤਮਾ ਸਾਡਾ ਆਗੂ ਬਖਸ਼ ਦੇ।
ਹੈਂ ਹੂੰ ਸੋ ਹਾਂ ਬੇਬੇ, ਕੀ ਕਹਿਣਾ ਚਾਹੁੰਦੀ ਹੈ ਵੀ ਸਿਹਤ ਜਿਹੜੀ ਹੈ ਦਿਨ ਪ੍ਰਤੀ ਦਿਨ ਕਮਜ਼ੋਰ ਹੋ ਰਹੀ ਹੈ, ਡਾਕਟਰ ਵੀ ਕਹਿ ਰਹੇ ਨੇ, ਡਾਕਟਰ ਕਹਿੰਦੇ ਨੇ ਵੀ ਕਿਸੇ ਵੇਲੇ ਵੀ ਕੋਈ ਭਾਣਾ ਵਾਪਰ ਸਕਦਾ, ਪਰ ਸਰਕਾਰ ਦੇ ਸਿਰ ਤੇ ਜੂੰ ਨਹੀਂ ਸਰਕਦੀ।
ਇਹੀ ਗੱਲਾਂ ਕਹਿੰਦੇ ਆ ਬਾਈ, ਸਰਕਾਰ ਦੇ ਸਿਰ ਤੇ ਜਿਉਂ ਸਰਕਦੀ ਕਿਵੇਂ ਨਹੀਂ ਸਰਕੂਗੀ।
ਹੂੰ ਹੂੰ
ਪੰਜਾਬ ਨੂੰ ਆਉਣ ਦੇ, ਹਜੇ ਪਿੱਛੇ ਨੇ ਬਾਕੀ, ਪਰ ਹਜੇ ਮਰੀਆਂ ਜ਼ਮੀਰਾਂ ਵਾਲੇ ਘਰੇ ਬੈਠੇ ਨੇ।
ਹੂੰ ਹੂੰ
ਉਹਨਾਂ ਨੂੰ ਅਸੀਂ ਇਹੀ ਸੁਨੇਹਾ ਦਿੰਦੇ ਹਾਂ ਵੀ ਪਾ ਕੇ ਚੂੜੀਆਂ, ਪਾ ਕੇ ਘੱਗਰੀਆਂ, ਘਰੇ ਰਸੋਈਆਂ ਦਾ ਕੰਮ ਕਰੋ, ਗੋਹਾ ਛਿੱਟੋ, ਮਾਂਜਾ ਮਾਰੋ, ਜਵਾਕਾਂ ਨੂੰ ਰੋਟੀ ਖਵਾਓ, ਪਕਾਓ।
ਹੂੰ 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 ਤੇ ਬੀਬੀਆਂ ਸਾਰੀਆਂ ਇੱਥੇ ਆਉਣ?
ਬੀਬੀਆਂ ਸਭ ਇੱਥੇ ਆਉਣਗੀਆਂ ਹੁਣ, ਸੁਨੇਹਾ ਦੇਤਾ।
ਅੱਛਾ, ਸੁਨੇਹਾ ਦੇ ਦਿੱਤਾ,
ਹਾਂ, ਸੁਨੇਹਾ ਦੇਤਾ, ਸਭ ਇੱਥੇ ਆਉਣਗੀਆਂ ਬੀਬੀਆਂ। ਜਿਨ੍ਹਾਂ ਨੇ ਚੁੱਲ੍ਹੇ ਜਲਾਉਣੇ ਨੇ, ਜਵਾਕ ਪਾਲਣੇ ਨੇ, ਉਹ ਸਭ ਇੱਥੇ ਆਉਣਗੇ।
ਵਾਹ ਜੀ, ਕੀ ਬਾਤ ਹੈ ਜੀ। ਦੇਖੋ ਜੇ ਕਿਸਾਨੀ ਬਚੂਗੀ ਤੇ ਚੁੱਲ੍ਹੇ ਬਚਣਗੇ, ਚੁੱਲ੍ਹਿਆਂ ਦੀ ਅੱਗ ਬਚੂਗੀ। ਹਾਂ ਬੇਬੇ, ਜੇ ਕਿਸਾਨੀ ਬਚੂਗੀ ਤੇ ਚੁੱਲ੍ਹੇ ਚੱਲਣਗੇ।
ਫੇਰ ਹੀ ਚੁੱਲ੍ਹੇ ਬਚਣਗੇ।
ਹਾਂ,
ਇਹ ਆਗੂ ਜਰਨੈਲ ਚਾਲੀ ਸਾਲਾਂ ਚ ਤਿਆਰ ਹੁੰਦਾ ਹੈ, ਇਹ ਇੱਕੇ ਦਿਨ ਨਹੀਂ ਹੋ ਜਾਂਦੇ।
ਆਏ ਹਾਏ, ਬਿਲਕੁਲ ਬਿਲਕੁਲ, ਬਕਾਊ ਬਕਾਊ ਤੇ ਬੜੇ ਨੇ।
ਹੋਰ ਚਾਹੇ ਪਦਵੀਆਂ ਕਹਿ ਦੇਣ ਸਾਨੂੰ ਬਲਾਕ ਦਾ ਪ੍ਰਧਾਨ ਬਣਾ ਦਿਓ, ਐਂ ਬਣਾ ਦਿਓ, ਹਾਂ ਇਹ ਤਾਂ ਚਾਲੀ ਸਾਲਾਂ ਚ ਤਿਆਰ ਹੋਇਆ।
ਹਾਂ ਹੂੰ
ਅਸੀਂ ਤਾਂ ਚਾਲੀ ਸਾਲਾਂ ਤੋਂ ਜੁੜੇ ਹਾਂ ਸਿੱਧੂਪੁਰ ਜਥੇਬੰਦੀ ਨਾਲ।
ਅੱਛਾ,
ਹਾਂ,
ਸਾਡਾ ਪਿੰਡ ਮੰਡੀ ਕਲਾਂ ਪੂਰਾ ਪੂਰਾ।
ਵੀ ਕਹਿਣੀ ਤੇ ਕਰਨੀ ਦਾ ਪੂਰਾ ਹੈ, ਇਹ ਟੱਸ ਤੋਂ ਮਸ ਨਹੀਂ ਹੋਊਗਾ।
ਨਹੀਂ ਨਹੀਂ ਨਹੀਂ, ਅਸੀਂ ਨਹੀਂ ਹੁੰਦੀਆਂ ਜਦੋਂ ਹੈਂ, ਅਸੀਂ ਤਾਂ ਘਰੇ ਕਹਿ ਕੇ
ਹੂੰ ਪਰ ਸਰਕਾਰ ਪੱਬਾਂ ਭਾਰੇ ਹੁਣੇ ਵੀ ਆਪਣਾ ਕਾਕਾ ਜੀ ਨੇ ਕਿਹਾ ਵੀ ਉਹ ਕਹਿੰਦੇ Dallewal ਸਾਹਿਬ ਕਹਿੰਦੇ ਮੈਨੂੰ ਚੁੱਕ ਚੁੱਕ ਕੇ ਨਾ ਲੈ ਜਾਣਾ ਹੈ।
ਨਹੀਂ ਚੁੱਕਣ ਦਿੰਦੇ, ਨਹੀਂ ਚੁੱਕਣ ਦਿੰਦੇ।
ਨਹੀਂ ਚੁੱਕਣ
ਹਾਂ
ਅੱਛਾ,
ਨਹੀਂ ਚੁੱਕਣ ਦਿੰਦੇ, ਬਹੁਤ ਦੁਨੀਆ ਦਾ ਪਹਿਰਾ ਲੱਗਦਾ, ਬੁੜੀਆਂ ਬੰਦੇ
ਹਾਂ, ਅਸੀਂ ਮੂਹਰੇ ਖੜੇ ਹਾਂ,
ਹਾਂ
ਸਭ ਪਹਿਰਾ ਉੱਥੇ ਹੀ ਦਿੰਦੇ ਨੇ।
ਸਾਨੂੰ ਭਾਵੇਂ ਬਸੰਗ ਮਾਰ ਦੇਣ, ਸਾਡੀਆਂ ਲਾਸ਼ਾਂ ਉੱਤੋਂ ਦੀ ਬਸੰਗ ਫੇਰ ਕੋਈ ਗੱਲ ਹੋ ਜੇ, ਉਹਨਾਂ ਚਿਰ ਅਸੀਂ ਹੋਣ ਨਹੀਂ ਦੇਵਾਂਗੇ ਸਾਡੇ ਭਰਾ ਨੂੰ ਕੁਛ।
ਹੂੰ ਹੂੰ ਬਿਲਕੁਲ ਜੀ। ਵੇਖੋ ਇਹ ਮਾਤਾਵਾਂ ਝੰਡੇ ਡੰਡੇ ਲੈ ਕੇ ਆਈਆਂ, ਖਾਲੀ ਹੱਥ ਨਹੀਂ ਆਈਆਂ। ਹਾਂਜੀ, ਤੇ ਇੱਥੇ ਆ ਕੇ ਹੁਣ ਇਹਨਾਂ ਨੇ ਵੇਖੋ ਆ ਇੱਥੇ ਬੈਠੀਆਂ, ਰਾਤ ਨੂੰ ਪਹਿਰੇ ਤੇ ਬਹਿਣਾ, ਹੁਣ ਜਾ ਕੇ ਪ੍ਰਸ਼ਾਦਾ ਸਾਡੀਆਂ ਬਜ਼ੁਰਗ ਮਾਤਾਵਾਂ ਨੇ, ਜਿਹੜੇ ਸਾਡੇ ਨੌਜਵਾਨ ਵੀਰ ਆਏ ਨੇ ਉਹਨਾਂ ਲਈ ਗਰਮ ਗਰਮ ਪ੍ਰਸ਼ਾਦਾ ਵੀ ਤਿਆਰ ਕਰਨਾ। ਸੋ ਮਾਤਾਵਾਂ ਦਾ ਬੜਾ ਵੱਡਾ ਯੋਗਦਾਨ ਹੈ।
ਭਾਂਡੇ ਮਾਂਜਦੇ ਆ,
ਹਾਂਜੀ,
ਭਾਂਡੇ ਮਾਂਜਦੇ ਆ, ਵੀਰਾਂ ਨੂੰ ਰੋਟੀ ਖਵਾਉਂਦੇ ਆ, ਸਾਰਿਆਂ ਦੇ ਕੱਪੜੇ ਧੋ ਕੇ ਆਏ ਆ।
ਓਏ ਹੋਏ ਹੋਏ ਹੋਏ, ਵਾਹ ਜੀ ਵਾਹ।
ਹੈਂ, ਹੁਣ ਫੇਰ ਜਾ ਕੇ ਤਾਜ਼ੇ ਪ੍ਰਸਾਦੇ
ਇਹ ਇਹ ਇਹਨਾਂ ਨੇ ਵੇਖੋ ਟ੍ਰੇਨਿੰਗ ਲਈ ਹੋਈ ਸਾਡੀਆਂ ਮਾਵਾਂ ਨੇ ਪਹਿਲਾਂ, ਜਿਹੜੀ ਨਾ ਘਰਾਂ 'ਚ ਵੀ ਕੰਮ ਕਰਦੀਆਂ ਤੇ।
ਤੀਹ ਜਾਣੇ ਚਾਲੀ ਜਾਣੇ ਆ, ਅਸੀਂ ਸਾਰਿਆਂ ਦੇ ਕੱਪੜੇ ਧੋ ਕੇ ਆਈਆਂ ਨੇ, ਰੋਟੀ ਪ੍ਰਸਾਦੇ ਬਣਾ ਕੇ ਖਵਾ ਕੇ ਫੇਰ ਆਈਆਂ।
ਵਾਹ ਜੀ,
ਉਹ ਮਰੇ ਵੇ ਆ ਜਿਹੜੇ ਘਰਾਂ 'ਚ ਬੈਠੇ ਆ।
ਆਏ ਹਾਏ। ਇਹ ਇੱਕ ਮਿਹਣਾ ਹੁੰਦਾ ਵੇਖੋ, ਕੌਮ ਦਾ ਮਿਹਣਾ, ਪੰਜਾਬ ਦਾ ਮਿਹਣਾ ਲੈ ਕੇ ਕਦੀ ਨਹੀਂ ਮਰਨਾ ਚਾਹੀਦਾ, ਸਿਆਣੇ ਕਹਿੰਦੇ ਨੇ। ਦੀਪ ਸਿੱਧੂ ਵੀ ਕਹਿੰਦਾ ਕੌਮ ਦਾ ਮਿਹਣਾ ਬੜਾ ਮਾੜਾ ਹੁੰਦਾ। ਉਹ ਇਹ ਵੀ ਕਹਿੰਦਾ ਹੁੰਦਾ ਸੀ, ਕਹਿੰਦਾ ਲੋਕੋ ਤੁਸੀਂ ਭੋਗਾਂ ਦੇ ਇਕੱਠੇ ਹੋਣ ਵਾਲੇ ਜੇ। ਦੀਪ ਸਿੱਧੂ ਜਿਉਂਦੇ ਜੀ ਆਵਾਜ਼ਾਂ ਮਾਰਦਾ ਰਿਹਾ, ਆਇਆ ਕੋਈ ਨਹੀਂ, ਪਰ
ਭੋਗ ਤੇ ਤਾਂ
ਨਹੀਂ ਆਇਆ।
ਜਦੋਂ ਉਹ ਪੂਰਾ ਹੋ ਗਿਆ ਤੇ ਪੰਜ ਲੱਖ ਦਾ ਇਕੱਠ ਹੋ ਗਿਆ, ਤੇ ਫਿਰ ਉਹਦੀ ਰਾਖ ਵੀ ਉਸ ਸ਼ਮਸ਼ਾਨ ਘਾਟ ਤੋਂ ਲੋਕੀ ਚੁੰਡੀਆਂ ਭਰ ਭਰ ਲੈ ਕੇ ਗਏ। ਉਹ ਜਿਉਂਦਿਆਂ ਦਾ ਮੁੱਲ ਪਾਇਆ ਕਰੋ, ਜਿਉਂਦਿਆਂ ਦਾ। ਹੈ ਬੇਬੇ?
ਹਾਂ, ਜਿਉਂਦਿਆਂ ਦਾ ਮੁੱਲ ਪਾਇਆ ਕਰੋ, ਮਰੇ ਤੋਂ ਕੋਈ ਪਿੱਟਣ ਦਾ ਫਾਇਦਾ ਨਹੀਂ, ਕੋਈ ਰੋਣ ਦਾ ਫਾਇਦਾ ਨਹੀਂ।
ਹਾਂ, ਇਹ ਤੇ ਬਿਲਕੁਲ ਸੱਪ ਲੰਘੇ ਤੋਂ ਸੱਪ ਲੰਘੇ ਤੋਂ ਅਸੀਂ ਪੰਜਾਬੀ ਸੱਪ ਲੰਘੇ ਤੋਂ ਲੀਹ ਪੱਟਦੇ ਆ,
ਇੱਥੇ ਜਿਉਂਦਿਆਂ ਦੇ ਮੁੱਲ ਪਾਉਣ ਵਾਸਤੇ, ਜਿਉਂਦਿਆਂ ਦੇ ਮੁੱਲ ਪਾਉਣ ਵਾਸਤੇ।
ਫਿਰ ਫਿਰ ਅਸੀਂ ਤਾਂ ਕਹਿੰਦੇ ਆ ਵੀ ਜੇ ਬਾਅਦ ਚ ਸਾਡੇ Dallewal ਸਾਹਿਬ ਦੇ ਕੋਈ ਭੋਗ ਤੇ ਆਊਗਾ ਜਾਂ ਕੋਈ ਬਰਸੀਆਂ ਮਨਾਊਗਾ, ਫਿਰ ਅਸੀਂ ਨਹੀਂ ਮਨਾਉਣ ਦੇਵਾਂਗੇ।
ਲੀਹ ਪਿੱਟਦੇ ਆ ਨਾ, ਕੁੱਟਦੇ। ਹੂੰ
ਅਸੀਂ ਆਪਦੀ ਸਿੱਧੂਪੁਰ ਕਿਸਾਨ ਯੂਨੀਅਨ ਤੇ ਜਿਹੜੇ ਸਾਡੇ ਅੱਜ ਨਾਲ ਵਰਗ ਦੇ ਹਰ ਇੱਕ ਵਰਗ ਦੇ ਲੋਕ ਜੁੜੇ ਆ, ਉਹੀ ਜਾਣਗੇ।
ਹੂੰ
ਫਿਰ ਅਸੀਂ ਉਦੋਂ ਬਾਅਦ ਨਹੀਂ ਕਿਸੇ ਨੂੰ ਉੱਥੇ ਵੜਨ ਦੇਵਾਂਗੇ। ਅਸੀਂ ਤਾਂ ਇਹ ਸਪਸ਼ਟ ਕਹਿੰਦੇ ਹਾਂ।
ਸੋ ਦੇਖੋ ਜਿੱਥੇ Dallewal ਸਾਹਿਬ ਦਾ ਜਜ਼ਬਾ ਜਿੰਦਾਬਾਦ ਤੇ ਉੱਥੇ ਇਹ ਮਾਤਾਵਾਂ ਦੇ ਨਾਲ ਵੀ ਤੁਸੀਂ ਵੇਖਿਆ ਇਹ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਔਰ ਮਾਤਾਵਾਂ ਕਹਿੰਦੀਆਂ ਵੀ ਪਹਿਲਾਂ ਸਾਡੀਆਂ ਲਾਸ਼ਾਂ ਉੱਪਰੋਂ ਫੋਰਸ ਲੰਘੇਗੀ ਤੇ ਫਿਰ Dallewal ਸਾਹਿਬ ਤੱਕ ਪਹੁੰਚੇਗੀ। ਐਡਾ ਮਤਲਬ ਘੇਰਾ ਹੀ ਮਜ਼ਬੂਤ ਕੀਤਾ ਹੋਇਆ, ਜੇ ਕੋਈ ਆਸ ਰੱਖੇ ਵੀ ਅਸੀਂ ਘੇਰਾ ਤੋੜ ਕੇ ਆ ਜਾਂਗੀਆਂ, ਤੇ ਆ ਮਾਤਾਵਾਂ ਕਹਿੰਦੀਆਂ ਰਾਤ ਨੂੰ ਏਦੂ ਵੱਡੀਆਂ ਡਾਂਗਾਂ ਫੜ ਲਈਦੀਆਂ। ਸੋ ਇਹ ਬਜ਼ੁਰਗ ਮਾਤਾਵਾਂ, ਹਾਂਜੀ,
ਲੋਹੇ ਦੀਆਂ ਸਾਰੀਆਂ ਕੋਲੇ ਦੇਖ, ਆਈਆਂ ਹੀ ਲੋਹੇ ਦੀਆਂ ਸਾਰੀਆਂ, ਦੇਖ ਚੱਕ ਕੇ ਕਿੰਨੀ ਨਿਗਰ ਹੈ।
ਲੋਹੇ ਦੀਆਂ। ਇਹ ਬੇਬੇ ਬੜੀ ਨਿੱਗਰ ਏ ਹੈ।
ਹੈਂ, ਦੋ ਤਿੰਨ ਨੂੰ ਇੱਕ ਮਾਈ ਨੀ ਗੇੜਾ ਆਉਣ ਦਿੰਦੀ, ਤਿੰਨ ਨੂੰ ਚਾਰ ਨੂੰ ਮਾਰ ਕੇ ਮਰਾਂਗੇ, ਐ ਨਹੀਂ ਮਰਦੇ ਹੈਗੇ।
ਅੱਛਾ, ਵਾਹ,
Dallewal ਸਾਹਿਬ ਇਹਨਾਂ ਨੇ ਉੱਥੋਂ ਚੁੱਕਿਆ ਸੀ ਪਟਿਆਲੇ ਤੋਂ।
ਇਹ ਸਾਡੇ ਗੁਰੂਆਂ ਨੇ ਸਭ ਕੁਛ ਵਹਿਸ ਹੋਇਆ ਸਾਨੂੰ, ਬਾਬੇ ਨਾਨਕ ਨੇ।
ਹੂੰ ਹੂੰ
ਮਾਈ ਭਾਗੋ ਦੀਆਂ ਜਾਈਆਂ ਕਿਤੇ ਪਰਵਾਹ ਨਹੀਂ ਮੰਨਾਂਗੀਆਂ।
ਹੂੰ ਵਾਹ ਬਈ ਵਾਹ। ਹਾਂਜੀ,
ਜਦੋਂ ਮੈਂ ਕਿਹਾ ਇਹਨਾਂ ਨੇ Dallewal ਸਾਹਿਬ ਨੂੰ ਪਟਿਆਲੇ ਤੋਂ ਚੱਕਿਆ ਸੀ, ਉਦੋਂ ਵੀ ਸਾਡੀ ਪੁਲਿਸ ਨਾਲ ਬੜੀ ਝਪਟ ਚੱਲੀ ਸੀ।
ਹੂੰ ਹੂੰ
ਪਹਿਲਾਂ ਸਾਨੂੰ ਉਹਨਾਂ ਨੇ ਚੱਕਿਆ, ਗ੍ਰਿਫਤਾਰ ਕਰਿਆ, ਜੁਲਕਾ ਜੇਲ੍ਹ ਚ ਲਗਾਏ, ਫਿਰ ਉਦੋਂ ਬਾਅਦ Dallewal ਸਾਹਿਬ ਨੂੰ ਹੱਥ ਪਾਉਣ ਦਿੱਤਾ ਸੀ।
ਹੂੰ ਹੂੰ
ਨਹੀਂ ਅਸੀਂ ਪੂਰਾ ਮੁਕਾਬਲਾ ਕੀਤਾ ਸੀ। ਮੈਂ ਐਡੇ ਐਡੇ ਅਫਸਰਾਂ ਨੂੰ ਕਿਹਾ ਸੀ, ਅਫਸਰਾਂ ਨੂੰ ਕਿਹਾ ਸੀ ਵੀ ਜੇ ਇੱਕ ਡਾਂਗ ਮਾਰੀ ਤਾਂ ਮੈਂ ਚਾਰ ਮਾਰੂੰਗੀ, ਚਾਹੇ ਮੈਨੂੰ ਉਦੋਂ ਬਾਅਦ ਤੁਸੀਂ ਮਾਰ ਦਿਓ, ਪਰ ਮੈਂ ਮਾਰਨ ਲੱਗੀ ਨਹੀਂ ਨਹੀਂ ਦੇਖਣਾ, ਮੈਂ
ਵਾਹ ਜੀ ਵਾਹ। ਇਹ ਪੰਜਾਬ ਦੀਆਂ ਸ਼ੇਰਨੀਆਂ ਨਾ ਸਾਰਾ ਕੁਝ ਵੇਖਿਆ ਜੇ ਜਾਂਦੇ ਨੇ, ਜੇਲਾਂ ਵੀ ਵੇਖ। ਅੱਛਾ, ਹਾਂ
ਛੇ ਬੁੜੀਆਂ ਸਾਡੇ ਪਿੰਡ ਦੀਆਂ Dallewal ਸਾਹਿਬ ਦੇ ਨਾਲ ਸੀ
ਮਾਰੂੰਗੀ। ਤੁਸੀਂ ਨਾਲ ਸੀ
ਹੂੰ
ਗੱਡੀ 'ਚ।
ਤੇ ਸਾਨੂੰ Dallewal ਸਾਹਿਬ ਨੇ ਜਾਂ ਸੱਦਿਆ ਸੀ ਫੋਨ ਕਰਕੇ ਵੀ ਜੇ ਮੈਨੂੰ ਬਚਾਉਣਗੀਆਂ ਤਾਂ ਮੰਡੀ ਕਲਾਂ ਵਾਲੀਆਂ ਮਾਂਗਾਂ ਬਚਾਉਣਗੀਆਂ।
ਹੂੰ
ਉਦੋਂ ਵੀ ਬਚਾਇਆ ਸੀ ਤੇ ਹੁਣ ਵੀ, ਤੇ ਲੁਧਿਆਣੇ ਤੋਂ ਵੀ ਲਿਆਂਦਾ ਸੀ।
ਹਾਂ ਵਾਹ,
ਕਿੱਥੇ ਮਰਜ਼ੀ ਬਾਈ ਜੀ ਦੇ ਨਾਲ ਡਟ ਕੇ ਖੜਾਂਗੇ, ਇਹੋ ਜੀ ਕੋਈ ਗੱਲ ਨਹੀਂ ਤੇ ਕੋਈ ਸਾਨੂੰ ਡਰ ਨਹੀਂ ਤੇ ਕੋਈ ਸਾਨੂੰ ਨਹੀਂ ਕਿਸੇ ਗੱਲ ਦਾ ਵੀ ਸਾਨੂੰ।
ਵਾਹ ਜੀ ਵਾਹ, ਕੀ ਬਾਤ ਹੈ ਜੀ। ਵੇਖੋ, ਇਹ ਨੇ ਪੰਜਾਬ ਦੀਆਂ ਸ਼ੇਰਨੀਆਂ, ਮਾਈ ਭਾਗੋ ਦੀਆਂ ਜਾਈਆਂ, ਕਹਿੰਦੇ ਪਰਵਾਹ ਨਹੀਂ ਗੀਆਂ, ਕਹਿੰਦੇ ਡਾਂਗਾ ਹੱਥ ਦੇ ਵਿੱਚ, ਜੇ ਕੋਈ ਚੜ ਕੇ ਆਏਗਾ ਤੇ ਫਿਰ ਸਾਨੂੰ ਵੀ ਸੋਧਣੇ ਆਉਂਦੇ ਨੇ।
ਪੁਲਿਸ ਵਾਲੇ ਕਹਿੰਦੇ ਆ ਕਿ ਥੱਲੇ ਬੈਠੋ ਦਰੀਆਂ ਉਹ ਕੁਰਸੀਆਂ ਤੇ।
ਹੂੰ ਹੂੰ
ਅਸੀਂ ਆਖਿਆ ਕੁਰਸੀਆਂ ਤੇ ਨਹੀਂ ਬਹਿਣਾ, ਦਰੀਆਂ ਲਿਆ ਕੇ ਦਿਓ, ਥੱਲੇ ਬੈਠਾਂਗੇ ਪੰਥੀਆਂ ਮਾਰ ਮਾਰ। ਫਿਰ ਸਾਨੂੰ ਆਂਹਦੇ ਰੋਟੀ ਖਾ ਲਓ, ਅਸੀਂ ਆਖਿਆ ਨਹੀਂ ਰੋਟੀ ਖਾਂਦੇ, ਚਾਹ ਪੀਵਾਂਗੇ, ਬ੍ਰੈਡ ਖਾਵਾਂਗੇ।
ਹੂੰ ਹੂੰ
ਉੱਥੇ ਸਾਨੂੰ ਫਿਰ ਉਹ ਤਿੰਨ ਦਿਨ ਐਵੇਂ ਜਿਕਰੀ ਚਾਹ, ਰੋਟੀ, ਦਰੀਆਂ ਸਭ ਕੁਝ ਮਿਲਿਆ।
ਥਾਣੇ 'ਚ, ਜੇਲ੍ਹ 'ਚ ਹੈਂ?
ਹਾਂ, ਥਾਣੇ 'ਚ, ਜੇਲ੍ਹ 'ਚ। ਤੇ ਉਹ ਤੋਂ ਬਾਅਦ ਸਾਨੂੰ ਕੱਲ ਕੱਲੀ ਕੱਲੀ ਮਾਈ ਨੂੰ ਘਰੇ ਛੱਡ ਕੇ ਗਏ।
ਵੇਖੋ, ਮਾਈਆਂ ਸਾਰੇ ਸੰਘਰਸ਼ ਵੇਖੇ ਨੇ
ਜਿਹਦਾ ਕਿਸੇ ਦਾ ਮੋਬਾਈਲ ਰਹਿ ਗਿਆ ਉਹ ਵੀ ਸਾਡੇ ਪਿੰਡ ਆਇਆ, ਜਿਹਦਾ ਕਿਸੇ ਦਾ ਕਿਤੇ ਉਹ ਬੈਗ ਰਹਿ ਗਿਆ ਉਹ ਵੀ ਸਾਡੇ ਪਿੰਡ ਆਇਆ।
ਜੀ। ਜੀ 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 ਜੀ।
ਕੋਈ ਇਹੀ ਜਿਹੀ ਗੱਲ ਨਹੀਂ ਹੋਈ ਤੇ ਸਾਡੇ ਬੰਨੀ ਹਵਾ ਬੰਨੀ ਨਹੀਂ ਕੋਈ ਝਾਕਿਆ। ਸਾਡੇ ਪਿੰਡ ਦੀ ਮੰਡੀ ਕਲਾਂ ਦੀ ਚੜ੍ਹਦੀ ਕਲਾ ਹੈ।
ਵਾਹ ਜੀ ਵਾਹ, ਵਾਹ ਜੀ ਵਾਹ। ਮਾਤਾ ਭਾਗੋ ਦੀਆਂ ਵਾਰਸਾਂ ਚੜ੍ਹਦੀ ਕਲਾ ਦੇ ਵਿੱਚ ਨੇ, ਕਹਿੰਦੇ ਪ੍ਰਸ਼ਾਦੇ ਵੀ ਤਿਆਰ ਕਰਦੀਆਂ ਤੇ ਰਾਤ ਨੂੰ ਵੱਡੀਆਂ ਡਾਂਗਾਂ ਲੈ ਕੇ ਆਉਂਦੀਆਂ, ਜੇ ਕੋਈ ਚੜ੍ਹ ਕੇ ਆਇਆ ਤੇ ਸਾਨੂੰ ਸੋਧਣੇ ਵੀ ਆਉਂਦੇ ਨੇ। ਸੋ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਇਹ ਕਿਸਾਨੀ ਜਿਹੜੀ ਇਹ ਆਪਾਂ ਵੇਖ ਰਹੇ ਹਾਂ, ਬਹੁਤ ਆਗੂ ਸਾਹਿਬਾਨ ਆਏ ਨੇ। ਜਿੱਥੇ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਆਏ ਨੇ, ਉੱਥੇ ਪੰਥਕ ਆਗੂ ਵੀ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।